Lok Tath News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਗੁਰਪ੍ਰੇਮ ਸਿੰਘ ਤੁਹਾਨੂੰ ਇਹ ਤਸਵੀਰਾਂ ਮਾਨਸਾ ਜ਼ਿਲ੍ਹਾ ਦੇ ਪਿੰਡ ਜਟਾਣਾ ਕਲਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਜਟਾਣਾ ਕਲਾਂ ਦੇ ਲੋਕਾਂ ਦੇ ਵੱਲੋਂ ਮਸ਼ਹੂਰ ਕਬੱਡੀ ਖਿਡਾਰੀ ਕੁਲਵੀਰ ਜਟਾਣਾ ਦਾ ਬੁਲਟ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਲਵੀਰ ਜਟਾਣਾ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਸਤਾਰਾਂ ਸਾਲ ਦੀ ਉਮਰ 'ਚ ਕਬੱਡੀ ਖੇਡ ਜਗਤ ਦੇ ਵਿੱਚ ਪੈਰ ਰੱਖਿਆ ਸੀ ਅਤੇ ਦਸ ਸਾਲਾਂ ਵਿੱਚ ਯੂਰਪ, ਕੈਨੇਡਾ, ਮਲੇਸ਼ੀਆ ਅਤੇ ਆਸਟ੍ਰੇਲੀਆ ਵਿੱਚ ਜਾ ਕੇ ਖੇਡ ਕਬੱਡੀ ਵਿੱਚ ਆਪਣਾ ਨਾਮ ਬਣਾਇਆ। ਉਸਨੇ ਇਹਨਾਂ ਦਸ ਸਾਲਾਂ ਵਿੱਚ ਕਬੱਡੀ ਖੇਡ ਜਗਤ ਵਿੱਚ ਆਪਣੇ ਕਰੀਅਰ ਦੌਰਾਨ ਅਠਾਰਾਂ ਮੋਟਰਸਾਈਕਲ, ਤਿੰਨ ਬੁਲਟ, ਪੰਜ ਟਰੈਕਟਰ, ਇੱਕ ਜੀਪ, ਦੋ ਝੋਟੀਆਂ ਅਤੇ ਇੱਕ ਘੋੜਾ ਜਿੱਤ ਕੇ ਆਪਣੇ ਪਿੰਡ ਦਾ ਨਾਂ ਜਿਹੜਾ ਆ ਉਹ ਦੁਨੀਆ ਦੇ ਵਿੱਚ ਚਮਕਾਇਆ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਪਿੰਡ ਜਟਾਣਾ ਕਲਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਮਸ਼ਹੂਰ ਕਬੱਡੀ ਖਿਡਾਰੀ ਕੁਲਵੀਰ ਜਟਾਣਾ ਦਾ ਜਿਹੜਾ ਆ ਬੁਲਟ ਮੋਟਰਸਾਈਕਲ ਦੇ ਕੇ ਪਿੰਡ ਦੇ ਵੱਲੋਂ ਸਨਮਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੁਲਵੀਰ ਜਟਾਣਾ ਜਿਹੜਾ ਆ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਕਬੱਡੀ ਖੇਡ ਜਗਤ ਦੇ ਵਿੱਚ ਪੈਰ ਰੱਖਦਾ ਹੈ ਤੇ ਉਸ ਤੋਂ ਬਾਅਦ ਲਗਾਤਾਰ ਦਸ ਸਾਲ ਜਿਹੜਾ ਆ ਉਹ ਕਬੱਡੀ ਦੀਆਂ ਬੁਲੰਦੀਆਂ ਦੇ ਉੱਪਰ ਚੜ੍ਹਦਾ ਜਾਂਦਾ ਹੈ, ਬੁਲੰਦੀਆਂ ਨੂੰ ਜਿਹੜਾ ਹੈ ਛੂੰਹਦਾ ਜਾਂਦਾ ਹੈ, ਜਿਸ ਦੌਰਾਨ ਉਸਦੇ ਵੱਲੋਂ ਕਬੱਡੀ ਖੇਡ ਜਗਤ ਵਿੱਚ ਤਿੰਨ ਬੁਲਟ ਮੋਟਰਸਾਈਕਲ, ਅਠਾਰਾਂ ਮੋਟਰਸਾਈਕਲ ਅਤੇ ਪੰਜ ਟਰੈਕਟਰ, ਇੱਕ ਜੀਪ, ਦੋ ਝੋਟੀਆਂ ਅਤੇ ਇੱਕ ਘੋੜਾ ਜਿੱਤ ਕੇ ਜਿਹੜਾ ਆ ਆਪਣੇ ਪਿੰਡ ਦਾ ਨਾਮ ਚਮਕਾਇਆ ਜਾਂਦਾ ਹੈ, ਨਾਮ ਜਿਹੜਾ ਰੋਸ਼ਨ ਕੀਤਾ ਜਾਂਦਾ ਹੈ। ਇਸ ਮੌਕੇ ਤੇ ਕੁਲਵੀਰ ਜਟਾਣਾ ਨੂੰ ਪਿੰਡ ਪਹੁੰਚਣ ਤੇ ਲੋਕਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਜਿਹੜਾ ਹੈ ਦੇ ਕੇ ਉਸ ਦਾ ਸਨਮਾਨ ਕੀਤਾ ਗਿਆ ਹੈ। ਤਾਂ ਇਦਾਂ ਦੀਆਂ ਹਰ ਇੱਕ ਅਪਡੇਟ ਲਈ ਜੁੜੇ ਰਹੋ Lok Tath News ਦੇ ਨਾਲ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਬੜੇ ਮਾਣ ਵਾਲੀ ਗੱਲ ਆ ਵੀ ਸਾਡੇ ਪਿੰਡ ਦੇ ਵਿੱਚੋਂ ਕੁਲਵੀਰ ਜਟਾਣਾ ਆਪਣੇ ਪਿੰਡ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਨਾਮ ਰੋਸ਼ਨ ਕਰ ਰਿਹਾ। ਦੂਜੇ ਅਹ, ਸਾਰੇ ਪਿੰਡ ਦਾ ਧੰਨਵਾਦ, ਬੱਚੇ ਬੱਚੇ ਦਾ ਧੰਨਵਾਦ, ਕਿਸੇ ਨੇ ਖਾਲੀ ਨਹੀਂ ਮੋੜਿਆ ਸਾਨੂੰ। ਤੇ ਆਪਾਂ ਬਾਈ ਦਾ ਬੁਲਟ ਨਾਲ ਸਨਮਾਨ ਕੀਤਾ। ਅੱਗੇ ਤੋਂ ਵੀ ਜੇ ਕੋਈ ਬੱਚਾ ਜਾਂ ਕੋਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਾਮ ਕੱਢਦਾ ਚੰਗਾ ਪਿੰਡ ਦਾ, ਤਾਂ ਅੱਗੇ ਤੋਂ ਵੀ ਉਹਦਾ ਸਹਿਯੋਗ ਕੀਤਾ ਜਾਊਗਾ। ਇਹ ਮੈਂ ਸਾਰੇ ਪਿੰਡ ਤੋਂ ਆਸ ਕਰਦਾ। ਇਹ ਇਹ ਨਾ ਸੋਚੋ ਵੀ ਕੁਲਵੀਰ ਦਾ ਸਨਮਾਨ ਆ, ਇਹਦੇ ਹੁਨਰ ਨੂੰ ਜਿਹੜਾ ਇਹਦੇ ਵਿੱਚ ਟੈਲੈਂਟ ਆ, ਇਹ ਕਬੱਡੀ ਮੁੰਡਾ ਵਧੀਆ ਖੇਡਦਾ, ਇਸ ਕਰਕੇ ਇਹਦਾ ਸਨਮਾਨ ਕੀਤਾ ਗਿਆ। ਜੇ ਕੋਈ ਵੀ ਬੱਚਾ ਹੋਰ ਐਕਟੀਵਿਟੀ ਕਿਸੇ ਵੀ ਚੀਜ਼ ਦੇ ਵਿੱਚ ਵਧੀਆ ਰਹੂਗਾ, ਵਧੀਆ ਪ੍ਰਦਰਸ਼ਨ ਕਰਕੇ ਜਟਾਣਾ ਕਲਾਂ ਦਾ ਨਾਮ ਰੋਸ਼ਨ ਕਰੂਗਾ, ਤਾਂ ਉਹਦਾ ਬਣਦਾ ਮਾਣ ਸਨਮਾਨ ਸਾਰੇ ਪਿੰਡ ਵੱਲੋਂ ਕੀਤਾ ਜਾਊਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ।